ਹਾਂਜੀ, ਇਹ ਵਾਲੇ ਸੂਟ ਰਹਿਣਗੇ ਪਿਓਰ ਡਿਸ਼ੀਨ ਕਰੀਪ ਦੇ ਸੂਟ ਰਹਿਣਗੇ, ਨਾਲ ਇਹਨਾਂ ਦੇ ਹੈਵੀ ਸਲੀਵਸ ਆਏਗੀ, ਨਾਲ ਬਾਟਮ ਵਰਕ ਆਏਗਾ ਅਤੇ ਇਹਨਾਂ ਦਾ ਪਿਓਰ ਹੈਂਡ ਵਰਕ ਹੈ ਜੀ, ਉੱਪਰ ਪ੍ਰੋਪਰ ਹੈਂਡ ਵਰਕ ਆਏਗਾ। ਇਹ ਵਾਲੇ ਸੂਟ ਵੀ ਕਰੇਪ ਦੇ ਆਉਣਗੇ ਜੀ। ਇਹਨਾਂ ਦੇ ਸਾਰਿਆਂ ਦਾ ਫੈਬਰਿਕ ਮੈਂਸ਼ਨ ਕੀਤਾ ਹੋਇਆ। ਆਪਾਂ ਘੱਟ ਰੇਂਜ ਦੇ ਪਸ਼ਮੀਨੇ ਦੇ ਵੀ ਸੂਟ ਐਡ ਕੀਤੇ ਹੋਏ ਆ, ਤਾਂ ਵੀਡੀਓ ਸਕਿਪ ਨਾ ਕਰਿਓ ਜੀ। ਇਹ ਵਾਲੇ ਸੂਟ ਪਿਓਰ ਔਰਗੈਂਜ਼ਾ ਦੇ ਰਹਿਣਗੇ, ਨਾਲ ਬਾਟਮ ਸਿਲਕ ਦੀ ਰਹੇਗੀ, ਨਾਲ ਫੈਂਸੀ ਦੁਪੱਟੇ ਆ। ਇਹ ਸੂਟ ਬਹੁਤ ਜ਼ਿਆਦਾ ਫੇਮਸ ਚੱਲ ਰਹੇ ਆ। ਇਹ ਖੀਨ ਖਾਬੀ ਦੇ ਸੂਟ ਆਉਣਗੇ ਜੀ, ਨਾਲ ਪਲੇਨ ਬਾਟਮ ਰਹੇਗੀ, ਨਾਲ ਇਹਨਾਂ ਦੇ ਦੁਪੱਟੇ ਦੇ ਉੱਪਰ ਪ੍ਰੋਪਰ ਲੈਸ ਨਾਲ ਇਹਨਾਂ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਅਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵਾਲਾ ਸੂਟ ਮਾਰਕੀਟ ਦੇ ਵਿੱਚ ਬਹੁਤ ਹਾਈ ਰੇਟ ਦੇ ਵਿੱਚ ਸੇਲ ਹੋ ਰਿਹਾ, ਆਪਾਂ ਘੱਟ ਰੇਂਜ ਦੇ ਵਿੱਚ ਲੈ ਕੇ ਆਏ ਹਾਂ। ਇਹ ਔਰਗੈਂਜ਼ਾ ਦਾ ਸਟੱਫ ਰਹੇਗਾ, ਨਾਲ ਬਾਟਮ ਪਲੇਨ ਰਹੇਗੀ, ਨਾਲ ਇਹਨਾਂ ਦੇ ਦੁਪੱਟੇ ਦੇ ਫੈਂਸੀ ਹੈ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਰੇਪ ਦੇ, ਹੈਂਡ ਵਰਕ ਹੈ, ਸਲੀਵਸ ਵਰਕ, ਬਾਟਮ ਵਰਕ ਆਏਗਾ, ਨਾਲ ਦੁਪੱਟੇ ਦੇ ਉੱਪਰ ਲੈਸਾਂ ਪ੍ਰੋਪਰ ਲੱਗੀਆਂ ਹੋਈਆਂ ਨੇ। ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਕਲਰ ਆਪਸ਼ਨ ਆਪਾਂ ਇਹਦੇ ਵਿੱਚ ਦਿੱਤੀ ਹੋਈ ਆ। ਇਹ ਵਾਲੇ ਸੂਟ ਰਹਿਣਗੇ ਜੀ ਕੁੱਲੂ ਖਾਨੀ ਦੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਪਸ਼ਮੀਨੇ ਦੇ ਸੂਟ ਆਉਣਗੇ, ਵਿੰਟਰ ਕਲੈਕਸ਼ਨ ਹੈ ਅਤੇ ਇਹਨਾਂ ਦੇ ਜਿਹੜੀ ਬਾਟਮਾਂ ਨੇ ਉੱਤੇ ਉੱਪਰ ਵੀ ਸੇਮ ਡਿਜ਼ਾਈਨ ਆਪਾਂ ਸੈਂਡ ਕੀਤਾ ਹੋਇਆ ਅਤੇ ਤੁਸੀਂ ਨਾਲ ਇਹਨਾਂ ਦੇ ਸ਼ਾਲ ਬਣੇ ਹੋਏ ਨੇ, ਆਰਡਰ ਕਰ ਸਕਦੇ। ਇਹਦੇ ਵਿੱਚ ਬਹੁਤ ਜ਼ਿਆਦਾ ਕਲਰ ਨੇ, ਆਪਾਂ ਐਂਡ ਦੇ ਵਿੱਚ ਸਾਰੇ ਐਡ ਕੀਤੇ ਹੋਏ ਆ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਪਸ਼ਮੀਨਾ ਦੇ, ਪੰਜ ਮੀਟਰ ਸੂਟ ਰਹੇਗਾ, ਫੁਲਕਾਰੀ ਟਾਂਕੇ ਦਾ ਕੰਮ ਹੈ ਇਹਨਾਂ ਦੇ ਉੱਪਰ, ਘੇਰੇ ਦੇ ਉੱਪਰ ਵਰਕ ਰਹੇਗਾ, ਬਾਜ਼ੂ ਦੇ ਉੱਪਰ ਵਰਕ ਰਹੇਗਾ, ਵਿਦਆਊਟ ਦੁਪੱਟਾ ਰਹੇਗਾ ਜੀ। ਆਪਾਂ ਸਾਰੇ ਕਲਰ ਆਪਸ਼ਨਾਂ ਦੀ ਪਿਕ ਪਾਈ ਹੋਈ ਹੈ, ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਆਪਣੇ ਪੇਜ 'ਤੇ। ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਬਹੁਤ ਹੀ ਲੇਟੈਸਟ ਉਹ ਹੈ ਅਤੇ ਤੁਸੀਂ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਵੀ ਕੁੱਲੂ ਖਾਨੀ ਦੇ ਸੂਟ ਆਉਣਗੇ, ਵਿੰਟਰ ਕਲੈਕਸ਼ਨ ਲਈ ਨੇ। ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੋ ਅਤੇ ਤੁਸੀਂ ਇਹਨਾਂ ਨੂੰ ਸੂਟਾਂ ਨੂੰ ਸਟਿਚਿੰਗ ਵੀ ਸਾਡੇ ਕੋਲ ਕਰਵਾ ਸਕਦੇ। ਆਪਾਂ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਸੈਂਡ ਕਰਦੇ ਹਾਂ ਜੀ, ਅਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜਿਹੜਾ ਆਪਾਂ WhatsApp number ਦਿੱਤਾ ਹੋਇਆ, ਉਸ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਮੇਰੇ ਨਾਲ। Thank you.